Shiromani Akali Dal ਪੱਬਾਂ ਭਾਰ ਹੋਇਆ ਪਿਆ, ਕਹਿੰਦੇ ਕਿ ਗੱਠਜੋੜ ਹੋ ਜੇ ਸਾਡਾ। ਉਹ ਤਾਂ ਕਹਿੰਦੇ ਕਿਸਾਨ ਅੰਦੋਲਨ ਵਿੱਚ ਅੜ ਗਿਆ, ਜਿਹਦੇ ਕਰਕੇ ਸਾਡੇ 2-3 ਦਿਨ ਦਾ ਫਰਕ ਪੈ ਗਿਆ, ਨਹੀਂ ਤੇ ਜੱਫੀ ਪੈ ਗਈ ਸੀ। ਹੁਣ ਵੀ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ, ਲੀਡਰਸ਼ਿਪ ਕੀ ਕਹਿੰਦੀ ਹੈ, ਪ੍ਰਧਾਨ ਸਾਹਿਬ ਕੀ ਕਹਿੰਦੇ ਆ ਸ਼੍ਰੋਮਣੀ ਅਕਾਲੀ ਦਲ ਦੇ?
ਸੰਦੀਪ, ਅਸਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨਹੀਂ ਚਾਹੁੰਦੇ, ਸ਼੍ਰੋਮਣੀ ਅਕਾਲੀ ਦਲ ਦੇ 3-4 ਲੀਡਰ ਚਾਹੁੰਦੇ ਨੇ ਕਿ ਗੱਠਜੋੜ ਹੋ ਜੇ ਬੀਜੇਪੀ ਦਾ। ਹੁਣ ਸੁਖਬੀਰ ਸਿੰਘ ਬਾਦਲ ਸਾਹਿਬ ਰੋਜ਼ ਹਲਕਿਆਂ ਦੇ ਨਾਲ ਮੀਟਿੰਗ ਕਰਦੇ ਨੇ। ਬੀਤੇ ਦਿਨ ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਦੋ ਹੁਸ਼ਿਆਰਪੁਰ ਦੇ, ਇੱਕ ਅੱਧਾ ਜਲੰਧਰ ਦੇ ਹਲਕੇ ਤੋਂ ਜਿਹੜੇ ਉੱਥੋਂ ਦੇ ਟੌਪ ਦੀ ਲੀਡਰ, ਡਿਸਟ੍ਰਿਕਟ ਲੈਵਲ ਦੀ ਲੀਡਰਸ਼ਿਪ, ਉਹਨਾਂ ਦੇ ਨਾਲ ਮੀਟਿੰਗ ਹੋਈ ਹੈ। ਇਹ ਤਿੰਨ ਚਾਰ ਜਿਹੜੇ ਬੀਤੇ ਦਿਨ ਹਲਕਿਆਂ ਦੇ ਲੀਡਰਾਂ ਦਾ ਮੀਟਿੰਗ, ਉਹਨਾਂ ਤੇ ਕਹਿੰਦੇ ਕਲੀਅਰ ਕੱਟ ਕਹਿ ਦਿੱਤਾ, ਜੇ ਬੀਜੇਪੀ ਦੇ ਨਾਲ ਸਮਝੌਤਾ ਕਰ ਗਏ ਨਾ ਤੇ ਅਸੀਂ ਸਿਆਸੀ ਤੌਰ ਤੇ ਪੱਕੇ ਤੌਰ ਤੇ ਖਤਮ ਹੋ ਜਾਵਾਂਗੇ। ਪਰ ਜਿਹੜੀ ਲੀਡਰਸ਼ਿਪ ਆ ਉਹ ਅੜੀ ਹੋਈ ਆ। ਉਹ ਤੇ ਕਹਿੰਦੇ ਕਿ ਕਿਸਾਨੀ ਅੰਦੋਲਨ ਲੈ ਕੇ ਵੀ ਖਫਾ ਨੇ ਕਿ ਇਹ ਕਰ ਕੀ ਰਹੇ ਹੈਗੇ ਨੇ, ਕਿਉਂਕਿ ਕਿਸਾਨੀ ਅੰਦੋਲਨ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਸੈਂਟਰ ਤੋਂ ਸੱਤਾ ਗਈ, ਉਹਨਾਂ ਦੀ ਵਜ਼ੀਰੀ ਗਈ, ਉਹਨਾਂ ਦਾ ਗੱਠਜੋੜ ਗਿਆ। ਕਿਉਂਕਿ ਪਹਿਲਾਂ ਕੀ ਕੀਤਾ ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਸਮੇਤ ਇਹਨਾਂ ਸਾਰਿਆਂ ਨੇ ਬੜੀਆਂ ਤਾਰੀਫਾਂ ਕੀਤੀਆਂ ਤਿੰਨ ਖੇਤੀਬਾੜੀ ਕਾਨੂੰਨਾਂ ਦੇ। ਈਵਨ ਕਿ ਹਰਸਿਮਰਤ ਕੌਰ ਬਾਦਲ ਨੇ ਬਤੌਰ ਸੈਂਟਰ ਦੇ ਵਜ਼ੀਰ ਹੋਣ ਦੇ ਨਾਤੇ, ਸ਼ਾਇਦ ਉਹਨਾਂ ਦੀ ਮਜਬੂਰੀ ਹੋਵੇ, ਉਹਨਾਂ ਤਾਰੀਫ ਕੀਤੀ। ਔਰ ਸ਼੍ਰੋਮਣੀ ਅਕਾਲੀ ਦਲ ਨੇ ਸਭ ਤੋਂ ਵੱਡਾ ਕੀ ਪਾਪ ਕਰ ਲਿਆ ਸੀ, ਜਿਹੜਾ ਉਹਨਾਂ ਨੇ ਆਪਣਾ ਬ੍ਰਹਮ ਅਸਤਰ ਏ ਸਰਦਾਰ prakash singh badal, ਉਹਦੇ ਮੂੰਹੋਂ ਵੀ ਇਹਨਾਂ ਨੇ ਤਾਰੀਫ ਕਰਵਾ ਦਿੱਤੀ ਸੀ। ਫਿਰ ਗੱਠਜੋੜ ਤੋੜਨਾ ਪਿਆ, ਫਿਰ ਵਜ਼ੀਰੀ ਛੱਡਣੀ ਪਈ, ਫਿਰ ਸੈਂਟਰ ਨੂੰ ਵੀ ਮਾਫੀ ਮੰਗਣੀ ਪਈ। ਹੁਣ ਸਵਾਲ ਹੈ ਕਿ ਫਿਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਉਹ ਪੱਬਾਂ ਭਾਰ ਇਸ ਕਰਕੇ ਉਹਨਾਂ ਨੂੰ ਲੱਗਦਾ ਕਿ ਹੁਣ ਸੈਂਟਰ ਦੇ ਵਿੱਚ 2024 ਦੇ ਵਿੱਚ ਇਹਨਾਂ ਨੂੰ ਲੱਗਦਾ ਕਿ ਇੱਟ ਤੇ ਲਕੀਰ ਆ ਵੀ ਬੀਜੇਪੀ ਦੀ ਸਰਕਾਰ ਬਣ ਜਾਣੀ, ਤੇ ਜੇ ਬੀਜੇਪੀ ਦੀ ਸਰਕਾਰ ਬਣ ਜੂਗੀ ਤੇ ਆਪਾਂ ਨੂੰ ਵੀ ਉੱਥੋਂ ਥੋੜਾ ਬਹੁਤਾ ਹਿੱਸਾ ਮਿਲ ਜੂਗਾ, ਆਪਾਂ ਨੂੰ ਵੀ ਜਮਨਾ ਪਾਰ ਕੈਬਨਿਟ ਮਿਨਿਸਟਰੀ ਮਿਲ ਜੂਗੀ, ਜਿਵੇਂ ਪਹਿਲਾਂ ਜਮਨਾ ਪਾਰ ਕੈਬਨਿਟ, ਬਾਕੀ ਸਾਰੇ ਹਿੰਦੁਸਤਾਨ ਦੇ ਜਿਹੜੇ ਮੰਤਰੀ ਸੀ ਉਹ ਨਵੀਂ ਦਿੱਲੀ ਦੇ ਵਿੱਚ ਹੀ, ਇਹਨਾਂ ਦੀ ਵਜ਼ੀਰੀ ਜਮਨਾ ਪਾਰ ਸੀ। ਹੁਣ ਇਸ ਮਸਲੇ ਦੇ ਵਿੱਚ ਬਹੁਤ ਜ਼ਿਆਦਾ ਸ਼੍ਰੋਮਣੀ ਅਕਾਲੀ ਦਲ, ਖਾਸ ਕਰਕੇ ਲੀਡਰਸ਼ਿਪ ਕੌਣ ਆ, ਲੀਡਰ ਕੌਣ ਆ, ਸੁਖਬੀਰ ਸਿੰਘ ਬਾਦਲ ਜਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਬਲਵਿੰਦਰ ਸਿੰਘ ਭੂੰਦੜ, ਇੱਕ ਸਾਰੇ ਤਿੰਨ ਚਾਰ ਜਿਹੜੇ ਇਸ ਟਾਈਮ ਦੇ ਟੌਪ ਆ, ਇਹੀ ਆ ਲੀਡਰਸ਼ਿਪ। ਇਹ ਕਹਿੰਦੇ ਸਾਰੇ ਕਾਲੇ ਹੋਏ ਪਏ ਨੇ। ਹੁਣ ਜਿਹੜਾ ਥੱਲੜਲਾ ਵਰਕਰ ਆ ਜਾਂ ਜ਼ਿਲ੍ਹੇ ਲੈਵਲ ਦੇ ਲੀਡਰ, ਬਲਾਕ ਲੈਵਲ, ਉਹ ਕਹਿੰਦੇ ਕਿ ਬੀਜੇਪੀ ਸਾਡੇ ਗੱਠਜੋੜ ਕਰਕੇ ਭਾਵੇਂ ਤਿੰਨ ਸੀਟਾਂ ਜਿੱਤ ਲੇ, ਹੁਸ਼ਿਆਰਪੁਰ ਜਿੱਤ ਲਏ, ਗੁਰਦਾਸਪੁਰ ਜਿੱਤ ਲਏ, ਅੰਮ੍ਰਿਤਸਰ, ਅਸੀਂ ਉਹਨਾਂ ਕਰਕੇ ਸਾਡੀ ਫੱਟੀ ਪੋਚੀ ਜਾਣੀ ਹੈ। ਇਹ ਸੱਚਾਈ ਹੈ ਕੌੜੀ ਕਿ ਜਦੋਂ ਗੱਠਜੋੜ ਹੁੰਦਾ, ਸ਼੍ਰੋਮਣੀ ਅਕਾਲੀ ਦਲ ਜਿਹੜਾ ਵਰਕਰ ਉਹ ਬੀਜੇਪੀ ਨੂੰ ਵੋਟ ਪਾ ਦਿੰਦਾ, ਬੀਜੇਪੀ ਦਾ ਵਰਕਰ ਆ, ਇਹ ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰ ਕਹਿੰਦੇ ਉਹ ਸਾਨੂੰ ਵੋਟ ਨਹੀਂ ਪਾਉਂਦੇ। ਹੁਣ ਕਹਿੰਦੇ ਕਿ ਜੇ ਤੁਸੀਂ ਉਹਨਾਂ ਦੀ ਆਸ ਦੇ ਵਿੱਚ ਸਾਡੀ ਫੱਟੀ ਪੋਚੀ ਜਾਣੀ। ਹੁਣ ਹਜੇ ਤੇ ਮੁੰਡੇ ਦਾ ਸਿਵਾ ਵੀ ਨਹੀਂ ਠੰਡਾ ਹੋਇਆ ਸ਼ੁਭ ਕਰਨ ਦਾ, ਤੁਸੀਂ ਅਫਸੋਸ ਵੀ ਜ਼ਾਹਿਰ ਕਰ ਰਹੇ ਹੋ ਤੇ ਫਿਰ ਬੀਜੇਪੀ ਨਾਲ ਜੱਫੀਆਂ ਵੀ ਪਾ ਰਹੇ ਨੇ। ਹੁਣ ਸ਼ੁਭ ਕਰਨ ਦੀ ਜਿਹੜੀ ਸ਼ਹਾਦਤ ਨੂੰ ਤੁਹਾਨੂੰ ਸਲਾਮ ਕਰਨਾ ਚਾਹੀਦਾ ਕਿ ਜਿਨ੍ਹਾਂ ਨੇ ਸ਼ੁਭ ਕਰਨ ਨੂੰ ਮਾਰਿਆ ਬੀਜੇਪੀ ਵਾਲਿਆਂ ਨੇ, ਚਾਹੇ ਉਹ ਹਰਿਆਣੇ ਦੀ ਬੀਜੇਪੀ ਲਾ ਲਓ ਜਾਂ ਸੈਂਟਰ ਦੀ ਲਾ ਲਓ। ਜੇ ਕਿਸਾਨਾਂ ਨੂੰ ਤੁਸੀਂ ਬਿਨਾਂ ਕਿਸੇ ਰੋਕ ਟੋਕ ਦਿੱਲੀ ਜਾਣ ਦਿੰਦੇ, ਉੱਥੇ ਉਹ ਰਾਮਲੀਲਾ ਗਰਾਊਂਡ ਬੈਠ ਜਾਂਦੇ, ਜੰਤਰ ਮੰਤਰ ਬੈਠ ਜਾਂਦੇ, ਜਾਂ ਜਿਹੜੀ ਤੀਜੀ ਜਗ੍ਹਾ ਹੈਗੀ ਆ ਸ਼ਹੀਨ ਬਾਗ, ਉੱਥੇ ਬੈਠਣ ਦੇ ਤੇ ਕਿਸੇ ਦਾ ਪੁੱਤ ਮਰਨਾ ਨਹੀਂ ਸੀ ਹੈਗਾ। ਹੁਣ ਇਹ ਕਾਹਲੇ ਕਿਉਂ ਹੋਏ ਨੇ? ਕਿਉਂਕਿ ਇਹਨਾਂ ਨੂੰ ਲੱਗਦਾ ਕਿ ਗੱਠਜੋੜ। ਪਹਿਲੀ ਗੱਲ, ਤੁਹਾਡੀਆਂ ਬੀਜੇਪੀ ਨੇ ਮੰਗਾਂ ਕੀ ਮੰਨੀਆਂ? ਜਿਹੜੇ ਇਹ ਕਹਿ ਗਏ ਕਿ ਅਸੀਂ ਬੰਦੀ ਸਿੰਘ ਰਿਹਾ ਕਰਾਂਗੇ, ਜਦੋਂ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਮਨਾਇਆ ਗਿਆ ਹੈ, ਸਰਕਾਰ ਨੇ ਕਿਹਾ ਸੀ ਵੀ ਅਸੀਂ ਉਹ ਕੀਤੇ ਨਹੀਂ। ਤੁਹਾਡੀ ਹਰਿਆਣਾ ਸ਼੍ਰੋਮਣੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਖੋਹ ਕੇ ਲੈ ਗਏ, ਤੁਹਾਡੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਖੋਹ ਕੇ, ਤੁਹਾਡਾ ਮਹਾਰਾਸ਼ਟਰ ਬੋਰਡ ਖੋਹ ਕੇ ਰਹਿ ਗਏ, ਤੇ ਅੱਜ ਵੀ ਤੁਹਾਨੂੰ ਆਰਐਸਐਸ ਵਾਲੇ, ਬੀਜੇਪੀ ਵਾਲੇ ਚੰਗੇ ਲੱਗ ਰਹੇ। ਇਸੇ ਕਰਕੇ ਅਕਾਲੀ ਦਲ ਦਾ ਨੁਕਸਾਨ ਹੋ ਰਿਹਾ, ਸਮਝ ਨਹੀਂ ਰਹੇ। ਅਕਾਲੀ ਦਲ ਕੀ ਪੰਥ ਦੀ ਗੱਲ ਕਰਨਾ ਛੱਡੂਗਾ ਜਾਂ ਬੀਜੇਪੀ ਵਪਾਰੀਆਂ ਦੀ ਗੱਲ ਕਰਨੀ ਸ਼ੁਰੂ ਕਰੂਗਾ? ਇਸ ਕਰਕੇ ਜਿਹੜੇ ਥੱਲੜਲਾ ਲੀਡਰ ਆ ਉਹ ਇਸੇ ਕਰਕੇ ਆ, ਜਿਹੜੇ ਉੱਪਰ ਲੀਡਰ ਉਹਨਾਂ ਨੂੰ ਤਾਂ ਕੁਰਸੀਆਂ ਚਾਹੀਦੀਆਂ ਹੁੰਦੀਆਂ।
ਇਹ ਸਥਿਤੀ ਤਾਂ ਫਿਰ ਕਾਂਗਰਸ ਵਾਲੀ ਬਣ ਗਈ ਅਕਾਲੀ ਦਲ ਦੀ ਵੀ, ਕਿਉਂਕਿ ਕਾਂਗਰਸ ਦੀ ਲੀਡਰਸ਼ਿਪ ਤੇ ਥੱਲੜੇ ਵਰਕਰ ਨਹੀਂ ਚਾਹੁੰਦੇ ਸੀ ਕਿ ਆਪ ਨਾਲ ਸਾਡਾ ਗੱਠਜੋੜ ਹੋਵੇ। ਹਾਈ ਕਮਾਂਡ ਨਾਲ ਕਾਫੀ ਜਦੋਜਹਿਦ ਕਰਨੀ ਪਈ ਉਹਨਾਂ ਨੂੰ, ਆਖਰਕਾਰ ਉਹੀ ਹੋਇਆ, ਉਹਨਾਂ ਦੀ ਮੰਨੀ ਗਈ ਕਿ ਨਹੀਂ ਹੋਇਆ। ਇਸ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ 'ਚ ਉਸੇ ਤਰਜ਼ ਦੇ ਉੱਤੇ ਹੀ ਹੁੰਦਾ ਦਿਖਾਈ ਦੇ ਰਿਹਾ।
ਨਹੀਂ ਸੰਦੀਪ, ਉਹਨਾਂ 'ਚ ਤੇ ਇਹਨਾਂ 'ਚ ਫਰਕ ਆ। ਉਹ ਇੱਕ ਨੈਸ਼ਨਲ ਪਾਰਟੀ, ਇੱਕ ਘਰ ਦੀ ਪਾਰਟੀ, ਫਰਕ ਹੁੰਦਾ ਨਾ। ਉਹਦੇ 'ਚ ਡਿਸੀਜਨ ਬੜਾ, ਇੱਥੇ ਸੁਖਬੀਰ ਸਿੰਘ ਬਾਦਲ ਨੇ ਡਿਸੀਜਨ ਲੈਣਾ, ਹੋਰ ਕਿਸੇ ਨੇ ਤੇ ਲੈਣਾ ਨਹੀਂ ਹੈਗਾ ਡਿਸੀਜਨ। ਇਹ ਡਿਸੀਜਨ 'ਚ ਫਰਕ ਨਾ, ਪਾਰਟੀ ਦਾ ਫਰਕ ਹੈ। ਦੇਸ਼ ਦੇ ਅੰਦਰ ਰੀਜਨਲ ਪਾਰਟੀਆਂ ਕਿਉਂ ਖਤਮ ਹੋਈਆਂ? ਇਸੇ ਕਰਕੇ ਖਤਮ ਹੋਈਆਂ ਕਿ ਪਰਿਵਾਰਵਾਦ ਕਰਕੇ। ਜੰਮੂ ਦੇ ਵਿੱਚ ਨੈਸ਼ਨਲ ਕਾਨਫਰੰਸ ਖਤਮ, ਜੰਮੂ 'ਚ ਪੀਡੀਪੀ ਖਤਮ, ਹਰਿਆਣਾ 'ਚ ਇੰਡੀਅਨ ਨੈਸ਼ਨਲ ਲੋਕ ਦਲ ਖਤਮ, ਜੰਮੂ ਦੇ ਐਸਪੀ ਸਮਾਜਵਾਦੀ ਪਾਰਟੀ ਖਤਮ ਕੰਡੇ, ਉਹ ਨਿਤੀਸ਼ ਕੁਮਾਰ ਵਾਲੀ ਆਰਐਲਡੀ ਖਤਮ ਹੋਣ ਦੇ ਕੰਢੇ, ਪੰਜਾਬ 'ਚ shiromani akali dal ਦਾ ਸਾਰਿਆਂ ਨੂੰ ਹਾਲਾਤ ਨੇ। ਝਾਰਖੰਡ ਦੇ ਵਿੱਚ ਉਹਨਾਂ ਦੀ ਜ਼ਰੂਰ ਹੇਮੰਤ ਸੋਰੇਨ ਉਹਨਾਂ ਦੀ ਸਰਕਾਰ, ਝਾਰਖੰਡ ਮੁਕਤੀ ਮੋਰਚਾ, ਪਰ ਹਾਲਾਤ ਉੱਥੇ ਵੀ ਮਾੜੇ ਹੈਗੇ ਨਾ। ਇਸ ਕਰਕੇ ਜਿਹੜਾ ਸਵਾਲ ਇਸ ਮਸਲੇ ਦੇ ਵਿੱਚ, ਅਕਾਲੀ ਦਲ ਗਲਤੀਆਂ ਤੋਂ ਸਿੱਖ ਨਹੀਂ ਰਿਹਾ ਹੈਗਾ। ਬੀਜੇਪੀ ਨਾਲ ਅਲਾਇੰਸ ਇਹਨਾਂ ਨੂੰ ਨੁਕਸਾਨਦੇਹ ਹੋਏਗਾ। ਔਰ ਇਹ ਤਾਜ਼ਾ ਤਾਜ਼ਾ ਤੇ ਜਿਹੜੇ ਮਸਲੇ ਉੱਠੇ ਹੈਗੇ ਨੇ, ਔਰ ਜਿਵੇਂ ਵਰਲਡ ਦੇ ਵਿੱਚ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਉਹ ਜਿਵੇਂ ਇਲਜ਼ਾਮ ਲੱਗ ਰਹੇ, ਉਹ ਫਿਰ ਅਕਾਲੀ ਦਲ ਪਿੰਡਾਂ 'ਚ ਕਿਵੇਂ ਜਾਊਗਾ ਨਾ? ਸਵਾਲ ਇਸ ਮਸਲੇ ਦੇ ਵਿੱਚ ਆ। ਹੁਣ ਬੀਜੇਪੀ ਦੀ ਸਰਕਾਰ ਦੇ ਵਿੱਚ ਬੰਗਾਲ ਦੇ ਲੀਡਰ ਆਫ ਆਪੋਜੀਸ਼ਨ ਜਿਹੜਾ ਸੁਵੇਂਦੂ ਅਧਿਕਾਰੀ, ਉਹ ਇੱਕ ਆਈਪੀਐਸ ਆਫੀਸਰ ਸਿੱਖ ਜਸਪ੍ਰੀਤ ਨੂੰ ਕਹਿੰਦਾ ਤੂੰ ਖਾਲਿਸਤਾਨੀ ਆ। ਲਖਨਊ ਦੇ ਵਿੱਚ ਇੱਕ ਆਈਏਐਸ ਮੁੰਡਾ ਇੰਦਰਜੀਤ ਸਿੰਘ, ਨਗਰ ਨਿਗਮ ਲਖਨਊ ਦਾ ਕਮਿਸ਼ਨਰ, ਉਹਨੂੰ ਬੀਜੇਪੀ ਵਾਲੇ ਨੇ ਬਦਤਮੀਜ਼ੀ ਨਾਲ ਬੋਲਿਆ ਤੇ shiromani akali dal ਚੁੱਪ ਕਰਕੇ ਬੈਠੇ। ਤੇ ਫਿਰ ਕਿਉਂ ਅਕਾਲ ਤਖਤ ਸਾਹਿਬ ਤੋਂ ਅਪੀਲਾਂ ਹੁੰਦੀਆਂ ਨੇ, ਕਿਉਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਪੀਲਾਂ ਕਰਦੇ ਨੇ? ਸੁਖਬੀਰ ਸਿੰਘ ਬਾਦਲ, ਮੈਨੂੰ ਲੱਗਦਾ ਕਿ ਉਹਨਾਂ ਲੱਗਦਾ ਕਿ ਗੱਠਜੋੜ ਲੀਡਰਸ਼ਿਪ ਜਿਹੜੀ ਮੇਨ ਆ ਉਹਨਾਂ ਨੂੰ ਬਹੁਤ ਜ਼ਿਆਦਾ ਕਾਹਲੀ ਆ, ਪਰ ਹੇਠਲੇ ਵਰਕਰ ਦੀ ਸੁਣਨੀ ਚਾਹੀਦੀ ਜਿਹੜੇ ਹੇਠਾਂ ਗਰਾਊਂਡ ਲੈਵਲ ਤੇ ਰਹਿੰਦੇ ਨੇ। ਹੁਣ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਪਹਿਲਾਂ ਹੀ ਆਸ ਸੀ ਅਸੀਂ ਗੱਠਜੋੜ ਕਰਨ, ਇਸੇ ਕਾਰਨ ਨੇ ਪੰਜਾਬ ਬਚਾਓ ਯਾਤਰਾ ਕਿੱਥੇ ਸ਼ੁਰੂ ਕੀਤੀ ਹੈਗੀ ਆ?
ਅੰਮ੍ਰਿਤਸਰ ਤੋਂ ਲੜਨਾ ਚਾਹੁੰਦੇ, ਅਨਿਲ ਜੋਸ਼ੀ ਦੇ ਹਲਕਾ, ਖਡੂਰ ਸਾਹਿਬ ਲੜਨਾ ਉੱਥੇ ਗਏ, ਬਠਿੰਡੇ ਗਏ, ਫਿਰੋਜ਼ਪੁਰ ਗਏ, 5 ਸੀਟਾਂ ਦੇ ਗਏ ਇਹਨਾਂ ਨੇ, ਕਿਉਂਕਿ ਇਹਦਾ ਮਤਲਬ ਪੰਜ shiromani akali dal 5 ਸੀਟਾਂ ਤੇ ਲੜਦਾ, 2 ਸੀਟਾਂ ਤੇ ਕਿਉਂ ਕਿੱਥੇ ਨਹੀਂ ਗਏ ਹੈਗੇ? ਫਰੀਦਕੋਟ ਸ਼ਾਇਦ ਤੇ ਸੰਗਰੂਰ। ਇਸ ਕਰਕੇ ਨਹੀਂ ਗਏ ਵੀ ਜੇ ਬੀਜੇਪੀ ਨਾਲ ਗੱਠਜੋੜ ਹੋ ਗਿਆ ਫਿਰ shiromani akali dal ਸੰਯੁਕਤ ਵੀ ਆ ਜਾਊਗਾ, ਉਹ ਫਿਰ ਢੀਂਡਸਾ ਸਾਹਿਬ ਦੇ ਪਰਮਿੰਦਰ ਸਿੰਘ ਢੀਂਡਸਾ ਸੰਗਰੂਰ ਤੋਂ ਲੜੂਗੇ, ਫਰੀਦਕੋਟ ਤੋਂ ਪਰਮਜੀਤ ਕੌਰ ਗੁਲਸ਼ਨ ਲੜਨਗੇ, ਪਟਿਆਲਾ ਕੈਪਟਨ ਅਮਰਿੰਦਰ ਸਿੰਘ ਦੀ ਧੀ ਲੜੂਗੀ। ਫਿਰ ਅਕਾਲੀ ਦਲ ਕੋ ਬੀਜੇਪੀ ਕੋ ਕਿਹੜੀ ਰਹਿ ਗਈ? ਗੁਰਦਾਸਪੁਰ, ਜਲੰਧਰ, ਹੁਸ਼ਿਆਰਪੁਰ, ਲੁਧਿਆਣਾ, 4, ਪੰਜਵੀਂ ਚੰਡੀਗੜ੍ਹ ਦੀ। ਮਤਲਬ ਇਸ ਮਸਲੇ ਦੇ ਵਿੱਚ ਜਿਹੜਾ ਅਕਾਲੀ ਦਲ ਦਾ ਹੇਠਲਾ ਵਰਕਰ ਆ ਉਹ ਪਿੰਡਾਂ ਦੇ ਵਿੱਚ ਰਹਿੰਦਾ, ਕਿਸਾਨਾਂ ਦੇ ਵਿੱਚ ਰਹਿੰਦਾ, ਮਜ਼ਦੂਰਾਂ ਦੇ ਵਿੱਚ ਰਹਿੰਦਾ। ਉਹਨਾਂ ਦੀ ਫੀਡਬੈਕ ਇਹੀ ਆ ਕਿ ਇਹ ਜਿਹੜਾ ਵਾ ਨੁਕਸਾਨ ਹੋ ਜਾਊਗਾ ਔਰ ਇਹ ਜੇ ਗੱਠਜੋੜ ਹੋ ਗਿਆ ਤੇ ਇਹ ਲਾਜ਼ਮੀ ਤੌਰ ਤੇ ਅਕਾਲੀ ਦਲ ਦਾ ਬਹੁਤ ਨੁਕਸਾਨ ਹੋ ਜਾਊਗਾ। ਔਰ ਬੀਜੇਪੀ ਵੀ ਜਿੱਤਣ ਦੀ ਪੋਜੀਸ਼ਨ 'ਚ ਇੰਨੀ ਨਹੀਂ ਹੈਗੀ। ਬੀਜੇਪੀ ਦਾ ਇਹ ਹੈ ਕਿ ਜੇ 6% ਵੋਟ ਪਰਸੈਂਟ ਜਾਂ 19 ਦੇ ਵਿੱਚ ਹੋ ਜਾ, ਉਸ ਦਾ 6 ਦੀ ਬਜਾਏ ਇਸ ਵਾਰ 15 ਹੋ ਜੇ, ਤੇ ਬੀਜੇਪੀ ਦਾ ਜਿਹੜਾ ਵੋਟ ਪਰਸੈਂਟ ਸ਼ੇਅਰ ਵਧਾਉਣ ਦਾ ਮਸਲਾ, ਇਸ ਕਰਕੇ ਉਹ ਕੈਪਟਨ ਅਮਰਿੰਦਰ ਸਿੰਘ ਵੀ, ਬੀਜੇਪੀ ਵਾਲੇ ਵੀ, ਸੁਨੀਲ ਜਾਖੜ ਦਾ ਵੀ ਅੱਡੀ ਚੋਟੀ ਦਾ ਜੋਲਾ ਕਿ ਬੀਜੇਪੀ ਦਾ ਇੱਕ ਵਾਰ ਜਿਹੜਾ ਲੋਕ ਸਭਾ 2024 ਮਈ ਦੇ ਵਿੱਚ ਪੈਣੀਆਂ ਨੇ, ਉਹਦੇ 'ਚ ਬੀਜੇਪੀ ਦਾ ਜਿਹੜਾ ਵੋਟ ਸ਼ੇਅਰ ਆ ਉਹ ਘੱਟੋ ਘੱਟ ਅਗਰ 20-22% ਤੇ ਚਲਾ ਜਾਂਦਾ, ਜਿਵੇਂ ਉਹਨਾਂ ਨੂੰ ਆਸ ਆ, ਜਿਵੇਂ ਅਯੋਧਿਆ ਦੇ ਵਿੱਚ ਭਗਵਾਨ ਰਾਮਲੀਲਾ ਦੀ ਪ੍ਰਾਣ ਪ੍ਰਤਿਸ਼ਠਾ ਦਾ ਉਦਘਾਟਨ ਹੋਇਆ, ਉਸ ਕਰਕੇ ਦੇਸ਼ ਦਾ ਜਿਹੜਾ ਵੀ ਹਿੰਦੂ ਭਾਈਚਾਰਾ ਹੈਗਾ ਉਹ ਬੜਾ ਖੁਸ਼ ਆ। ਉਸ ਚੱਕਰ 'ਚ ਇਹਨਾਂ ਲੱਗਦਾ ਕਿ ਅਕਾਲੀ ਦਲ ਦੇ ਨਾਲ ਜੋੜ ਕੇ ਘੱਟੋ ਘੱਟ ਆਪਣਾ ਜਿਹੜਾ ਵੋਟ ਪਰਸੈਂਟ ਆ ਉਹਨੂੰ ਟ੍ਰਿਪਲ ਕੀਤਾ ਜਾਵੇ, ਉਸ ਮਸਲੇ ਦੇ ਵਿੱਚ ਜਾ ਕੇ ਲੱਗੇ। ਲੇਕਿਨ ਅਕਾਲੀ ਦਲ ਦਾ ਲਾਜ਼ਮੀ ਤੌਰ ਤੇ ਨੁਕਸਾਨ ਹੋਊਗਾ। ਲੋਕਾਂ ਨੇ ਸਵਾਲ ਖੜੇ ਕਰਨੇ ਕਿ ਜੇ ਬੀਜੇਪੀ ਪਹਿਲਾਂ ਚੰਗੀ ਸੀ, ਫਿਰ ਖੇਤੀ ਕਾਨੂੰਨ ਤੁਸੀਂ ਉਦੋਂ ਵੀ ਗੱਲ, ਤੇ ਅੱਜ ਐਮਐਸਪੀ ਦਾ ਰੌਲਾ ਜਾਂ ਤੇ ਕਰੋ ਨਾ, ਸੁਖਬੀਰ ਸਿੰਘ ਬਾਦਲ ਕਵੇ, ਅਨਾਉਂਸਮੈਂਟ ਕਰਵਾਵੇ ਪ੍ਰਧਾਨ ਮੰਤਰੀ ਨਾਲ ਬੈਠ ਕੇ, ਐਮਐਸਪੀ ਅਸੀਂ ਆਰਡੀਨੈਂਸ ਅੱਜ ਹੀ ਜਾਰੀ ਕਰ ਰਹੇ ਹਾਂ, ਅਸੀਂ ਲਖੀਮਪੁਰ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਅੱਜ ਦੇ ਰਹੇ ਹਾਂ, ਅਸੀਂ ਕਿਸਾਨਾਂ ਦੇ ਖਿਲਾਫ ਜਿਹੜੇ ਪਰਚੇ ਦਰਜ ਕੀਤੇ, ਚਾਹੇ ਹਰਿਆਣੇ ਦਾ ਖੱਟੜ ਕਹਿ ਰਿਹਾ ਕਿ ਅਸੀਂ ਪਾਸਪੋਰਟ ਤੇ ਵੀਜ਼ੇ ਰੱਦ ਕਰੇ, ਅਸੀਂ ਅੱਜ ਹੀ ਉਹ ਵਾਪਸ ਕਰਦੇ ਹੈਗੇ। ਫਿਰ ਆਉਣ ਨਾ ਮੈਦਾਨ, ਬੰਦੀ ਸਿੰਘ ਰਿਹਾ ਕਰਨ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜਾਂ ਬਾਕੀ ਜਿਹੜੇ ਲੋਕ ਨੇ ਉਹਨਾਂ ਨੂੰ ਰਿਹਾ ਕਰਨ, ਰਿਹਾ ਕਰਨ ਤੋਂ ਬਾਅਦ ਬੈਠ ਜਾਣ ਪ੍ਰਧਾਨ ਮੰਤਰੀ ਸਾਹਿਬ ਨਾਲ ਬੈਠ ਜਾਣ, ਅਮਿਤ ਸ਼ਾਹ ਦੇ ਬੈਠ, ਤੇ ਪੰਜਾਬ ਦਾ ਜਿਹੜਾ ਲੋਕ ਕਹਿਣਗੇ ਵਾਕਈ ਠੀਕ ਹੈ ਜੀ ਬੀਜੇਪੀ ਨੂੰ ਮਨਾ ਲਿਆ ਹੈਗਾ, ਤੇ ਫਿਰ ਗੱਠਜੋੜ ਹੋ ਜਾਊਗਾ। ਪਰ ਇੱਕ ਪਾਸੇ ਬੀਜੇਪੀ ਦੀ ਸਰਕਾਰ ਕਿਸਾਨਾਂ ਨੂੰ ਅਤਿਆਚਾਰ ਕਰ ਰਹੀ ਆ, ਗੋਲੀਆਂ ਚਲਾ ਰਹੀ ਆ, ਤੇ ਅਕਾਲੀ ਦਲ ਕਹਿੰਦਾ ਕਿ ਜੱਫੀਆਂ ਪਾ ਲਓ, ਤੇ ਫਿਰ ਫੱਟੀ ਤੇ ਪੋਚੀ ਜਾਣੀ ਹੈਗੀ ਆ। ਪਹਿਲਾਂ ਤੁਹਾਡੀਆਂ 17 ਦੇ ਵਿੱਚ 14 ਸੀ, ਹੁਣ 3 ਆ। ਲੋਕ ਸਭਾ 'ਚ ਤੁਹਾਡੀਆਂ 2 ਹੀ, ਸੰਗਰੂਰ ਤੇ ਬਠਿੰਡਾ ਤੇ ਫਿਰੋਜ਼ਪੁਰ, ਤੇ ਹੁਣ ਤੁਹਾਨੂੰ ਬਠਿੰਡਾ ਵੀ ਸੇਫ ਨਹੀਂ ਲੱਗਦੀ। ਬਠਿੰਡਾ ਤੋਂ ਵੀ ਹੁਣ ਤੁਸੀਂ ਕਦੀ ਮੂੰਹ ਰੱਖ ਲੈਂਦੇ ਫਿਰੋਜ਼ਪੁਰ ਜਾਂ ਖਡੂਰ ਸਾਹਿਬ। ਇਹ ਹੁਣ ਅਕਾਲੀ ਦਲ ਦੇ ਹਸ਼ਰ, ਜੇ ਗੱਠਜੋੜ ਹੋ ਗਿਆ ਤਾਂ ਹੋਰ ਇਹਨਾਂ ਦਾ ਨੁਕਸਾਨ ਹੋਏਗਾ।